ਜੀ ਸਰ, ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਤੋਂ ਇਲੈਕਸ਼ਨ ਲੜ ਰਹੇ ਹੋ। ਅੱਜ ਡੋਰ ਟੂ ਡੋਰ ਇਕੱਲੇ ਹੀ ਤੁਸੀਂ ਕੰਪੇਨ ਕਰ ਰਹੇ ਹੋ, ਲੋਕਾਂ ਕੋਲ ਜਾ ਰਹੇ ਹੋ, ਵੋਟਾਂ ਮੰਗ ਰਹੇ ਹੋ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੋ ਸਰ, ਮੇਰਾ ਨਾਮ ਸੰਤ ਸੇਵਕ ਹੈ। ਮੈਂ ਲੋਕ ਸਭਾ ਚੋਣ ਇਸੇ 2024 ਦੀ ਮੈਂ ਲੜੀ ਸੀ ਔਰ ਉਸ ਚੋਣ ਦੇ ਵਿੱਚ ਸਭ ਤੋਂ ਜ਼ਿਆਦਾ ਮੇਰੇ ਨਾਲ ਸਾਥ ਜਿਹੜਾ ਮੇਰਾ ਨੌਜਵਾਨ ਵਰਗ ਦਾ ਰਿਹਾ ਸੀ ਔਰ ਉਸ ਤੋਂ ਬਾਅਦ 5952 ਵੋਟਾਂ ਮੈਨੂੰ ਪ੍ਰਾਪਤ ਹੋਈਆਂ ਸੀ। ਤੇ ਉਹ ਸਾਰਾ ਸਿਸਟਮ ਮੈਂ ਦੇਖਦੇ ਹੋਏ ਮੈਨੂੰ ਫਿਰ ਨੌਜਵਾਨ ਮੇਰੇ ਵੀਰਾਂ ਨੇ ਕਿਹਾ ਵੀ ਜਿਹੜੇ ਨਹੀਂ ਵੀ ਤੁਸੀਂ ਆਪਣੇ ਭਾਜੀ ਇੱਦਾਂ ਕਰੋ ਵੀ ਚਲੋ ਮੁੜ ਕੇ ਚਲੋ ਕਰੋ ਕਿ ਜੋ ਵੀ ਆਪਣੀ ਹਾਜ਼ਰੀ ਲਵਾਓ ਆਪਣੇ ਡੇਰਾ ਬਾਬਾ ਨਾਨਕ ਸਾਹਿਬ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜੀ ਜਿਮਨੀ ਚੋਣ ਆ ਰਹੀ ਆ। ਅਸਲ ਇਹ ਜਿਹੜੀ ਚੋਣ ਇਲੈਕਸ਼ਨ ਚੀਜ਼ ਇਹ ਚਲੋ ਠੀਕ ਹੈ ਮੈਂ ਲੜ ਰਿਹਾ ਵਾਂ, ਇਹਨੂੰ ਇੱਕ ਇਸ ਤਰੀਕੇ ਨਾਲ ਲਿਆ ਜਾਏ ਜੀ। ਇਹ ਮੈਂ ਇਹ ਚੀਜ਼ ਮੈਂ ਗੱਲ ਕਹਿਣਾ ਚਾਹੁੰਦਾ ਹਾਂ ਵੀ ਇਹ ਜਿਹੜੇ ਨੌਜਵਾਨ ਆ, ਜਿਹੜੇ ਨੌਜਵਾਨ ਕਿਸੇ ਵੀ ਦੇਸ਼ ਦੀ ਜਿਹੜੀ ਇਹਨੂੰ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ। ਅੱਜ ਸਾਡੇ ਦੇਸ਼ ਦੇ ਜਿਹੜੇ ਨੌਜਵਾਨ ਆ, ਇਹਨਾਂ ਦਾ ਕਿਹੜੇ ਕਿਹੜੇ ਐਂਗਲ ਤੋਂ ਇਹਨਾਂ ਦਾ ਕੋਈ ਫਿਊਚਰ ਕੋਈ ਸਹੀ ਰਹਿ ਗਿਆ? ਇੱਥੇ ਕੋਈ ਹੈ ਹੀ ਨਹੀਂ, ਰੁਜ਼ਗਾਰ ਹੀ ਨਹੀਂ ਸਰਕਾਰਾਂ ਦੇ ਰਹੀਆਂ, ਕੋਈ ਸਿਸਟਮ ਹੀ ਸਹੀ ਨਹੀਂ ਹੈਗੇ ਜਿਹੜੇ ਇਹਨਾਂ ਨੂੰ ਮਜਬੂਰ ਹੋ ਕੇ ਕਿਉਂ ਵਿਦੇਸ਼ਾਂ ਦਾ ਰੁਖ ਕਰਨਾ ਪੈ ਰਿਹਾ ਵਾ। ਔਰ ਸੈਕੰਡਲੀ ਇੱਥੇ ਸਰ ਵਾਲੇ ਕਹਿ ਰਹੇ ਜੀ, ਇੱਥੇ ਸਿਸਟਮ ਕਹਿ ਰਹੇ ਜੀ ਨਸ਼ਾ ਪੱਤਾ ਜੀ ਖਤਮ ਕਰਨਾ, ਨਸ਼ਾ ਪੱਤਾ ਜੀ ਬੜੀ ਇਹਦੀ ਬੜੀ ਕਹਿ ਵੀ ਇੱਕ ਗਲਤ ਪ੍ਰਭਾਵ ਜਾ ਰਿਹਾ ਇਹ। ਇਹ ਵੀ ਇੱਕ ਬੜੀ ਮਾੜੀ ਕੁਰੀਤੀ ਹੈ ਸਾਡੇ ਸਮਾਜ ਦੇ ਵਿੱਚ। ਇਹਦੇ ਵਿੱਚ ਵੀ ਵੱਲ ਵੀ ਕੋਈ ਸਰਕਾਰਾਂ ਕੋਈ ਖਾਸ ਕੋਈ ਤਵੱਜੋ ਨਹੀਂ ਦੇ ਰਹੀਆਂ। ਤੇ ਬਾਕੀ ਰਹੀ ਥਰਡਲੀ ਗੱਲ ਬੇਰੁਜ਼ਗਾਰੀ ਦੀ ਜੀ, ਉਹ ਤਾਂ ਮੈਂ ਪਹਿਲਾਂ ਤੁਹਾਨੂੰ ਕਰ ਦਿੱਤੀ ਹੈ। ਤੇ ਇਹ ਜਿਹੜੀ ਮੇਰੀ ਜਿਹੜਾ ਜੋ ਵੀ ਹੈ ਜਿਹੜੀ ਚੋਣ ਜਿਹੜਾ ਸਿਸਟਮ ਹੈ, ਇਹ ਨੌਜਵਾਨ ਵਰਗ ਦੇ ਸਾਥ ਨੂੰ ਲੈ ਕੇ ਮੈਂ ਜਿਹੜਾ ਆਪਣੀ ਜਿਹੜੀ ਆਪਣੀ ਕੰਪੇਨਿੰਗ ਕਰ ਰਿਹਾ ਵਾਂ। ਅਦਰਵਾਈਜ਼ ਮੈਂ ਤੇ ਸਿੰਗਲ ਬੰਦਾ ਜੀ, ਸਿੰਗਲ ਬੰਦਾ ਕੀ ਕਰ ਸਕਦਾ? ਮੇਰੇ ਨੌਜਵਾਨ ਵਰਗਾਂ ਦੇ ਜਿਹੜੇ ਆ, ਇਹਨਾਂ ਦਾ ਸਾਥ ਮੈਨੂੰ ਮਿਲ ਰਿਹਾ।
ਇਲੈਕਸ਼ਨ ਲੜਨ ਵੇਲੇ ਤਾਂ ਸਾਥੀਆਂ ਦੀ ਲੋੜ ਹੁੰਦੀ ਆ, ਕਾਫੀ ਲੋਕ ਜਿਹੜੇ ਨਾਲ ਹੁੰਦੇ ਨੇ ਜਦੋਂ ਕੰਪੇਨ ਕਰਦੇ ਆ, ਤੁਸੀਂ ਇਕੱਲੇ ਹੀ ਕਰ ਰਹੇ ਹੋ, ਕੀ ਕਾਰਨ ਜੀ?
ਦੇਖੋ ਜੀ, ਗੱਲ ਇਸ ਤਰ੍ਹਾਂ ਵਾ ਵੀ ਬਹੁਤ ਅੱਛਾ ਸਵਾਲ ਤੁਸੀਂ ਕੀਤਾ ਵਾ ਜੀ। ਉਹ ਵੀ ਹੈ, ਅਸੀਂ ਆਜ਼ਾਦ ਉਮੀਦਵਾਰ ਹਾਂ ਜੀ। ਅਸੀਂ ਜੇ 10 ਬੰਦੇ ਲੈ ਕੇ ਚਲਾਂਗੇ ਵੀ ਨਾ, ਤੇ ਸਾਡੇ ਦੇ ਉੱਤੇ ਇੰਨੀ ਕੁ ਕਹਿਣ ਵਾਲੀ ਵੀ ਹੁੰਦੀ ਆ ਕਿ ਜੋ ਵੀ ਹੈ ਕਾਗਜ਼ੀ ਕਾਰਵਾਈ ਵੀ ਇਹਨਾਂ ਨੂੰ ਪਤਾ ਕਰੋ ਵੀ ਇਹ ਬੰਦੇ ਦਾ ਖਰਚਾ ਕਿੱਥੋਂ ਕਰ ਰਹੇ ਨੇ, ਹੈ ਇਹ ਬੰਦਿਆਂ ਨੂੰ ਕਿੱਦਾਂ ਚਲਾ ਰਹੇ ਨੇ, ਜੋ ਵੀ ਹੈ। ਤੇ ਉਹਨਾਂ ਵੀ ਬਿਹਤਰ ਵੀ ਇੱਥੋਂ ਤੱਕ ਨੌਬਤ ਹੀ ਨਾ ਆਏ। ਜਦੋਂ ਹਮੇਸ਼ਾ ਜ਼ਿੰਦਗੀ 'ਚ ਕੋਈ ਆਪਣੀ ਜਿਹੜੀ ਕੋਈ ਆਪਣੇ ਹੱਕਾਂ ਵਾਸਤੇ, ਆਪਣੇ ਜੋ ਸੱਚਾਈ ਵਾਸਤੇ, ਆਪਣੇ ਕਹੋ ਕੁਛ ਕਿਸੇ ਦੇ ਭਲੇ ਵਾਸਤੇ ਜਿਹੜੀਆਂ ਕੋਈ ਜੋ ਜੰਗਾਂ ਜਿਹੜੀਆਂ ਜੋ ਵੀ ਲੜਨੀਆਂ ਪੈਂਦੀਆਂ, ਉਦੋਂ ਤੋਂ ਇਹ ਅੰਡਰਸਟੂਡ ਵੀ ਬੰਦੇ ਨੂੰ ਸ਼ੁਰੂਆਤ ਤੇ ਇਕੱਲੇ ਨੂੰ ਕਰਨੀ ਪੈਂਦੀ ਹੈ। ਤੇ ਬਾਕੀ ਇਹ ਨਹੀਂ ਗੱਲ ਹੈਗੀ ਮੈਂ ਇਕੱਲਾ ਨਹੀਂ ਹੈਗਾ, ਇਹ ਮੇਰੇ ਸਾਰੇ ਨੌਜਵਾਨ ਵੀਰ ਭਰਾਵਾਂ ਦਾ ਜਿਹੜਾ ਇਹ ਮੈਨੂੰ ਸਾਥ ਆ। ਮੈਂ ਸਿਰਫ ਇਕੱਲਾ ਤੁਹਾਨੂੰ ਦਿਖਾਈ ਦੇ ਰਿਹਾ ਵੀ ਮੈਂ ਪ੍ਰਚਾਰ ਕਰ ਲਿਆ ਇਕੱਲਾ, ਅਦਰਵਾਈਜ਼ ਕਿਹਾ ਹੋਇਆ ਪਿੱਛੇ 952 ਜਿਹੜੀਆਂ ਵੋਟਾਂ ਪਈਆਂ ਮੈਨੂੰ ਲੋਕ ਸਭਾ ਦੇ ਵਿੱਚ, ਇਹ ਮੈਨੂੰ ਇਕੱਲੇ ਨੇ, ਮੈਂ ਆਪ ਤੇ ਸਰ ਮੈਂ ਪਾਈਆਂ ਨਹੀਂ। ਇਹਨੂੰ ਇੱਕ ਐਗਜ਼ਾਮਪਲ ਬਣਾਓ, ਇਹ ਇੱਕ ਸਾਰੇ ਨੌਜਵਾਨ ਵਰਗ ਦੀਆਂ ਵਾ। ਔਰ ਰਹੀ ਗੱਲ ਆਪਣੇ ਇੱਥੇ ਸਿਸਟਮ ਦੀ, ਸਿਸਟਮ ਮੈਂ ਤੁਹਾਨੂੰ ਕਹਿ ਹੀ ਦਿੱਤਾ ਵਾ। ਅੱਜ ਕਿਹੜਾ ਵਰਗ ਆ ਜਿਹੜਾ ਦੇਸ਼ ਦੇ ਵਿੱਚ ਇਸ ਜਨਤਾ ਦਾ ਜਿਹੜਾ ਹੁੰਦਾ ਇੱਥੇ ਆਪਣੇ ਆਪ ਨੂੰ ਬੜਾ ਆਪਣੇ ਸੁਖੀ ਮਹਿਸੂਸ ਕਰ ਰਿਹਾ। ਇੱਕ ਤਾਂ ਮਹਿੰਗਾਈ ਦੀ ਮਾਰ ਮਾਰ ਰਹੀ ਹੈ ਜਨਤਾ ਨੂੰ, ਇੱਕ ਮਿਲਾਵਟਖੋਰੀ ਵੀ ਆ, ਸ਼ੁੱਧ ਚੀਜ਼ਾਂ ਨਹੀਂ ਜਨਤਾ ਨੂੰ ਖਾਣ ਪੀਣ ਨੂੰ ਮਿਲਦੀਆਂ। ਇੱਕ ਇਹ ਕਿਸਾਨਾਂ ਦਾ ਵੇਖੋ ਵਿਚਾਰਿਆਂ ਦਾ ਕੀ ਹਾਲ ਹੋਣ ਡਿਆ ਮੰਡੀਆਂ ਦੇ ਵਿੱਚ। ਪਹਿਲਾਂ ਵੀ ਤੇ ਸਰਕਾਰਾਂ ਆਉਂਦੀਆਂ ਸੀ, ਪਹਿਲਾਂ ਵੀ ਤੇ ਸਰਕਾਰ ਸਿਸਟਮ ਚੱਲਦਾ ਸੀ, ਉਦੋਂ ਨਹੀਂ ਇੱਦਾਂ ਇਸ ਤਰ੍ਹਾਂ ਦੀ ਖੱਜਲ ਖਰਾਬੀਆਂ ਹੁੰਦੀਆਂ। ਇਹ ਕੋਈ 10-20 ਸਾਲ ਤੋਂ ਹੀ ਇਹ ਇੰਨੀ ਅਰਾਜਕਤਾ ਕਿਉਂ ਫੈਲ ਗਈ ਆ ਇੱਕਦਮ? ਪਹਿਲਾਂ ਵੀ ਤੇ 1947 ਤੋਂ ਦੇਸ਼ ਆਜ਼ਾਦ ਹੋਇਆ ਤੇ ਸਰਕਾਰਾਂ ਆਉਂਦੀਆਂ ਸੀ, VOTING system ਚੱਲਦਾ ਸੀ, ਇਹ ਰੂਟੀਨ ਇੱਕ ਬਣੀ ਦੀ ਸੀ। ਤਾਂ ਹੁਣ ਜਾ ਕੇ ਕੋਈ 15-20 ਸਾਲਾਂ ਤੋਂ ਇੰਨੀ ਹਾਲਾਤ ਮਾੜੇ ਕਿਉਂ ਹੋ ਗਏ ਆ? ਇਹ ਹੈ ਜੀ। ਬਾਕੀ
ਮੰਨ ਲਓ ਵਿਧਾਨ ਸਭਾ ਹਲਕਾ ਦੇ ਜਿੱਤ ਕੇ ਤੁਸੀਂ ਜਾਂਦੇ ਹੋ ਵਿਧਾਨ ਸਭਾ ਤੇ ਲੋਕ ਜਿਤਾ ਕੇ ਭੇਜਦੇ ਆ, ਤਾਂ ਡੇਰਾ ਬਾਬਾ ਨਾਨਕ ਹਲਕੇ ਦੇ ਲੋਕਾਂ ਵਾਸਤੇ ਕੀ ਕਰ ਪਾਓਗੇ, ਕੀ ਪ੍ਰੋਜੈਕਟ ਲਾਓਗੇ?
ਦੇਖੋ ਜੀ, ਇਹ ਦੇਖੋ ਜੀ, ਜਿਹੜੇ ਬੰਦਿਆਂ ਨੇ ਤੇ ਸੱਚਾਈ ਦੇ ਆਧਾਰ ਤੇ ਚੋਣ ਲੜਨੀ ਆ, ਹੁਣ ਤੁਸੀਂ ਮੈਨੂੰ ਕਹਿ ਰਹੇ ਹੋ, ਜੇ ਮੈਂ ਇੱਥੇ ਝੂਠ ਬੋਲਾਂ, ਮੈਂ ਕਹਦਾ ਵੀ ਮੈਂ ਉੱਥੇ ਜਿੱਤ ਕੇ ਤੇ ਮੈਂ ਇਹ ਕਰ ਦਿਆਂਗਾ, ਉਹ ਕਰ ਦਿਆਂਗਾ, ਤੇ ਕਰਾਂਗਾ ਕੁਛ ਨਾ, ਤੇ ਉਹ ਵੀ ਇੱਕ ਗਲਤ ਗੱਲ ਆਏਗਾ ਸਿਸਟਮ। ਮੈਂ ਤੇ ਇਹ ਕਹਿੰਦਾ ਵੀ ਜੇ ਸਭ ਤੋਂ ਪਹਿਲਾਂ ਇਹ ਜਿਹੜਾ ਇੱਥੇ ਸਿਸਟਮ ਚੱਲ ਰਿਹਾ ਜਿਹੜਾ, ਇਹਦੇ ਤੇ ਤਵੱਜੋ ਦਿੱਤੀ ਜਾਏਗੀ ਕਿ ਪਿੱਛੇ ਕੀ ਹੋਇਆ, ਕਿੱਥੇ ਕਿੱਥੇ ਗਲਤੀਆਂ ਹੁੰਦੀਆਂ ਆ ਰਹੀਆਂ, ਕਿੱਥੇ ਕਿੱਥੇ ਜੋ ਵੀ ਹੈ ਆਪਣੀ ਜਨਤਾ ਦੇ ਹੱਕ ਦੇ ਵਿੱਚ ਜੋ ਕਰਨਾ ਚਾਹੀਦਾ ਸੀ ਉਹ ਨਹੀਂ ਹੋ ਪਾਇਆ। ਹੁਣ ਮੈਂ ਇੱਥੇ ਕਹਿੰਦਾ ਵੀ ਮੈਂ ਬੜੇ ਬੜੇ ਝੂਠੇ ਮੈਂ ਮੈਨੀਫੈਸਟੋ ਜਾਰੀ ਕਰਦਾ, ਮੈਂ ਉੱਥੇ ਵਾਅਦੇ ਕਰਦਾ ਵੀ ਮੈਂ ਐਗਜ਼ਾਮਪਲ ਵੀ ਉਹ ਨਹੀਂ ਹੈ, ਮੈਂ ਪਹਿਲਾਂ ਕੋਈ ਐਡਵਾਂਸ ਨਹੀਂ ਕੋਈ ਕਹੇ ਝੂਠਾ ਆਪਣਾ ਉਹ ਨਹੀਂ ਕਿਸੇ ਨੂੰ ਕਹਿ ਸਕਦਾ ਕਿ ਮੈਂ ਇਹ ਕਰ ਦਿਆਂਗਾ ਜਾਂ ਉਹ ਕਰ ਦਿਆਂਗਾ। ਪਹਿਲਾਂ ਤਾਂ ਮੈਂ ਸਿਸਟਮ ਦੇਖਾਂਗਾ, ਇਹ ਪਿੱਛੇ ਇਹ ਜਿਹੜੇ ਚੱਲਦੇ ਜੋ ਚੱਲ ਰਿਹਾ ਇਹਦੇ ਵਿੱਚ ਕਿੱਥੇ ਕਿੱਥੇ ਕੁਰੀਤੀਆਂ ਵਾ, ਕਿੱਥੇ ਕਿੱਥੇ ਗਲਤ ਹੋਇਆ, ਇਹਦੇ ਵਿੱਚ ਕਿੱਦਾਂ ਉਹਨੂੰ ਸਹੀ ਕੀਤਾ ਜਾਏ, ਹੈਲਥ ਸਿਸਟਮ ਸਹੀ ਕੀਤਾ ਜਾਣਾ ਚਾਹੀਦਾ। ਦੇਖੋ ਜੀ ਸਰ, ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਆਮ ਜਿਹੜੀ ਜਨਤਾ ਆ ਉਹਨੂੰ ਪੋਲੀਟੀਕਲ ਲੋਕਾਂ ਤੋਂ, ਸਰਕਾਰਾਂ ਤੋਂ ਕੀ ਡਿਮਾਂਡ ਹੁੰਦੀ ਆ? ਇੱਕ ਬਿਜਲੀ, ਪਾਣੀ, ਮੈਡੀਕਲ ਸਹੂਲਤ, ਟਰਾਂਸਪੋਰਟ ਤੇ ਆਪਣੇ ਐਜੂਕੇਸ਼ਨ ਤੇ ਜਾਂ ਰੁਜ਼ਗਾਰ ਮਿਲੇ। ਇਹ ਚੀਜ਼ਾਂ ਜੇ ਸਰਕਾਰਾਂ ਆਪਣੇ ਦੇ ਦੇਣ ਤੇ ਮੈਨੂੰ ਤੇ ਲੱਗਦਾ ਵੀ ਇਹ ਦੇਸ਼ ਜਿਹੜਾ ਸਾਡਾ ਜਿਹੜਾ ਇਹ ਦੁਬਾਰਾ ਫਿਰ ਸੋਨੇ ਦੀ ਚਿੜੀਆ ਬਣ ਸਕਦਾ। ਪਰ ਇਹ ਸੋਨੇ ਦੀ ਚਿੜੀਆ ਬਣੇਗਾ ਕਿੱਦਾਂ?
ਇਹ ਉਹ ਸੋਨੇ ਦੀ ਚਿੜੀਆ ਬਣਨ ਵਾਸਤੇ ਇੱਥੋਂ ਦੇ ਰਾਜਨੀਤਿਕ ਲੋਕਾਂ ਨੂੰ ਇਮਾਨਦਾਰ ਹੋਣਾ ਪਏਗਾ, ਬਿਊਰੋਕ੍ਰੇਸੀ ਜਿਹੜੇ ਬਿਊਰੋਕਰੇਟਿਕ ਲੋਕ ਉਹਨਾਂ ਨੂੰ ਇਮਾਨਦਾਰ ਹੋਣਾ ਪਏਗਾ, ਜੁਡੀਸ਼ੀਅਲ ਸਿਸਟਮ ਦੀ ਪ੍ਰਣਾਲੀ ਦੇ ਵਿੱਚ ਇਮਾਨਦਾਰੀ ਆਉਣੀ ਪਏਗੀ। ਔਰ ਫਿਰ ਜਿਹੜੇ ਖਾਣ ਪੀਣ ਵਾਲੀ ਚੀਜ਼ਾਂ ਜਿਹੜੀਆਂ ਜੋ ਕਿ ਵਰਤੋਂ 'ਚ ਆਉਂਦੀਆਂ ਜਿਹੜੀਆਂ, ਉਹਨਾਂ ਦੇ ਵਿੱਚ ਜੇ ਕਹਿ ਵੀ ਮਿਲਾਵਟਖੋਰੀ ਜਿਹੜੀ ਬੰਦ ਹੋਣੀ ਚਾਹੀਦੀ ਹੈ, ਤੇ ਫੇਰ ਹੀ ਹੈ ਜੀ ਤੁਸੀਂ ਕੋਈ ਆਸ ਲਾ ਸਕਦੇ ਹੋ। ਇਹ ਜਿਹੜਾ ਸਿਸਟਮ ਜਿਹੜਾ ਪੂਰੀ ਦੇ ਪੂਰਾ ਜਿਹੜਾ ਢਾਂਚਾ ਖਰਾਬ ਹੋਇਆ, ਇਹਨੂੰ ਪੂਰੀ ਸਹੀ ਤਰੀਕੇ ਨਾਲ ਦਰੁਸਤ ਕਰਨਾ ਜਿਹੜਾ ਇੱਕ ਬੜਾ ਵੱਡਾ ਇੱਕ ਚੈਲੰਜ ਹੈ ਜੀ ਇੱਥੇ। ਇਹ ਮੈਂ ਕਹਿਣਾ ਚਾਹੁੰਦਾ।
ਤੇ ਨੌਜਵਾਨਾਂ ਦੀ ਗੱਲ ਕਰੀਏ, ਰੁਜ਼ਗਾਰ ਵਾਸਤੇ ਕੁਝ ਵੀ ਹੈ ਨਹੀਂ ਗਾ, ਮਤਲਬ ਗੱਲ ਕਰੀਏ ਉਹਨਾਂ ਵਾਸਤੇ ਕੀ ਕਹਿ
ਦੇਖੋ ਜੀ, ਕਹਿੰਦੇ ਆ ਵੀ ਸਾਡੇ ਦੇਸ਼ ਦੀ ਸਰਕਾਰ ਅਮੀਰ ਹੈ। ਪਹਿਲਾਂ ਇਹ ਗੱਲ ਆਉਂਦੀ ਹੈ, ਸਰਕਾਰ ਅਮੀਰ ਹੈ, ਪਰ ਇੱਥੋਂ ਦੀ ਜਨਤਾ ਜਿਹੜੀ 90% ਜਨਤਾ ਜਿਹੜੀ ਵਿਚਾਰੀ ਕਹਿੰਦੇ ਜੀ ਅਰਾਜਕਤਾ ਦੇ ਵਿੱਚ ਮਾਰ 'ਚ ਚੱਲ ਰਹੀ ਹੈ। ਬਹੁਤੀ ਜਨਤਾ ਦੀ ਵਿਚਾਰਿਆਂ ਨੂੰ ਤੇ ਆਪਣੀ ਰੋਜੀ ਰੋਟੀ ਦੀ ਲਾਲਸਾ ਲੱਗੀ ਰਹਿੰਦੀ ਹੈ। ਜੇ ਸਰਕਾਰਾਂ ਚਾਹਣ ਨਾ ਭਾਜੀ, ਤੇ ਇਹ ਦੇਸ਼ ਜਿਹੜਾ ਮੁੜ ਕੇ ਜਿਹੜਾ ਖੁਸ਼ਹਾਲ ਹੋ ਸਕਦਾ। ਅੱਜ ਪੋਲੀਟੀਕਲ ਪਾਰਟੀਆਂ ਸਾਰੀਆਂ ਇੱਕ ਪਾਰਟੀ ਇੱਕ ਪਲੇਟਫਾਰਮ ਤੇ ਆ ਜਾਣ, ਹੈਂ, ਸਾਰੇ ਜੋ ਵੀ ਹੈ ਸਾਰੀ ਸਿਸਟਮ ਜਿਹੜਾ ਇੱਕ ਸੰਕਲਪ ਲੈ ਲੈਣ ਵੀ ਅਸੀਂ ਦੇਸ਼ ਦੇ ਵਿੱਚੋਂ ਜੋ ਵੀ ਹੈ ਬੇਰੁਜ਼ਗਾਰੀ ਖਤਮ ਕਰਨੀ ਹੈ ਤੇ ਇੱਥੋਂ ਨਸ਼ਾ ਖਤਮ ਕਰਨਾ ਵਾ ਤੇ ਇੱਥੋਂ ਕਹਿ ਮਤਲਬ ਵੀ ਜਿਹੜੀ ਮਿਲਾਵਟਖੋਰੀ, ਇੱਥੋਂ ਜਿਹੜੀ ਕਹਿ ਵੀ ਜਿਹੜੀ ਜੋ ਵੀ ਹੈ ਜਿਹੜੀ ਗਲਤ ਤਰੀਕੇ ਨਾਲ ਜਿਹੜੀਆਂ ਚੀਜ਼ਾਂ ਜਿਹੜਾ ਰੇਟਾਂ ਨੂੰ ਜਿਹੜਾ ਸਟੋਰ ਕਰਕੇ ਵੱਧ ਘੱਟ ਕੀਤਾ ਜਾਂਦਾ, ਇਹੋ ਜਿਹੀ ਚੀਜ਼ਾਂ ਵੱਲ ਅਸੀਂ ਧਿਆਨ ਦੇਣਾ। ਤੇ ਮੈਨੂੰ ਨਹੀਂ ਲੱਗਦਾ ਵੀ ਜੇ ਕੋਈ ਕਿਸੇ ਚੀਜ਼ ਨੂੰ ਬੰਦਾ ਕਿਤੇ ਨੇਕ ਨੀਤੀ ਨਾਲ ਕੋਈ ਬੰਦਾ ਕੋਈ ਕਰਨ ਦੀ ਬੰਦੇ 'ਚ ਤਮੰਨਾ ਹੋਏ ਨਾ, ਜੇ ਕਿਸੇ ਬੰਦਾ ਕੋਈ ਕਰਨਾ ਹੋਏ, ਹੱਲਾ ਮਾਰਨਾ ਹੋਏ, ਤੇ ਮਹਾਰਾਜ ਮਤਲਬ ਕਿ ਸਿਆਣੇ ਕਹਿੰਦੇ ਜੀ ਬੰਦਾ ਜੇ ਇੱਕ ਵਾਰੀ ਠਾਣ ਲੇ ਨਾ ਤੇ ਬੜੇ ਤੋਂ ਬੜਾ ਸਾਹਮਣੇ ਕੋਈ ਪਹਾੜ ਹੀ ਕਿਉਂ ਨਾ ਹੋਏ, ਬੰਦਾ ਤਾਂ ਉੱਤੇ ਵੀ ਚੜ੍ਹ ਜਾਂਦਾ। ਇਹ ਤਾਂ ਐਡਾ ਵੱਡਾ ਸਾਡਾ ਦੇਸ਼ ਹੈ, ਜੇ ਸਾਰਾ ਸਿਸਟਮ ਇਮਾਨਦਾਰ ਹੋਏ ਤੇ ਇਹ ਸਾਰਾ ਸਿਸਟਮ, ਇਹ ਤਾਂ ਮੈਂ ਇੱਕ ਮਹੀਨੇ ਦੇ ਵਿੱਚ ਸਾਰਾ ਸਿਸਟਮ ਸਹੀ ਹੋ ਜਾਂਦਾ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਰੀ ਜਿਹੜੀ ਜਨਤਾ ਨਾ, ਜੇ ਸਰਕਾਰਾਂ ਚਾਹਣ ਨਾ ਤੇ ਇੱਕ ਮਹੀਨੇ ਦੇ ਵਿੱਚ ਸਾਰੀ ਸਾਰੀ ਜਨਤਾ ਖੁਸ਼ਹਾਲ ਹੋ ਜਾਂਦੀ ਹੈ, ਬੇਰੁਜ਼ਗਾਰੀ ਵੀ ਘਟ ਜਾਂਦੀ ਹੈ ਇੱਥੇ, ਨਸ਼ਾ ਵੀ ਮੁੱਕ ਜਾਂਦਾ ਵਾ। ਪਰ ਗੱਲ ਕਰਨ ਤੇ ਹੈ, ਕਰੇ ਕੌਣ? ਬਾਕੀ ਇਸ ਤੋਂ
ਵੋਟਰਾਂ ਨੂੰ ਕੀ ਹੁਣ ਮੈਸੇਜ ਦੇਣਾ ਚਾਹੋਗੇ?
ਵੋਟਰਾਂ ਨੂੰ ਜੀ ਮੈਂ ਹੁਣ ਕੀ ਮੈਸੇਜ ਦਵਾਂ, ਮੈਂ ਤੇ ਇੱਕ ਆਜ਼ਾਦ ਬੰਦਾ ਵਾਂ।
ਬਹੁਤ ਸਹੀ ਗੱਲ।
ਮੈਂ ਇੱਕ ਆਜ਼ਾਦ ਬੰਦਾ, ਮੈਂ ਚੋਣ ਇਹ ਲੋਕ ਸਭਾ ਲੜ ਕੇ ਆਇਆ ਵਾਂ। ਮੈਨੂੰ ਨਹੀਂ ਲੱਗਦਾ ਵੀ ਹੁਣ ਵੋਟਰ ਵਿਚਾਰੇ ਕੀ ਕਰਨ ਇੱਥੇ, ਜੋ ਵੀ ਹੈ ਇੱਥੇ ਕੋਈ ਸਿਸਟਮ ਹੀ ਇਦਾਂ ਦਾ ਬਣ ਗਿਆ ਵਾ। ਵੋਟਰ ਨੂੰ ਇਹ ਕਹਿਣਾ ਵੀ ਤੁਸੀਂ ਇਹ ਨਾ ਵੇਖੋ, ਅਮੀਰ ਗਰੀਬੀ ਨਾ ਵੇਖੋ ਵੀ ਕਿਹੜਾ ਕੈਂਡੀਡੇਟ ਅਮੀਰ ਆ, ਕਿਹੜਾ ਬੰਦਾ ਗਰੀਬ ਆ। ਬੰਦੇ ਦਾ ਸਿਸਟਮ ਦੇਖ ਲਓ, ਉਹਦਾ ਕੋਈ ਕਰੈਕਟਰ ਦੇਖ ਲਓ, ਉਹਦਾ ਕੋਈ ਮੇਰਾ ਮਤਲਬ ਵੀ ਉਹਦਾ ਸਾਰਾ ਬਿਹੇਵ ਦੇਖ ਲਓ, ਉਹਦਾ ਸਾਰੇ ਐਂਗਲਾਂ ਤੋਂ ਉਹਨੂੰ ਦੇਖ ਲਓ ਤੇ ਮੇਰਾ ਭਰਾਓ ਜਿੱਦਾਂ ਵੀ ਆ ਉਹਨੂੰ ਵੋਟ ਦਿਓ। ਨਹੀਂ ਤਾਂ ਆਪਣੇ ਦੇਸ਼ ਦਾ ਚੋਣ ਕਮਿਸ਼ਨ ਤੁਹਾਨੂੰ 5 ਸਾਲ ਦੇ ਵਿੱਚ ਇੱਕ ਵਾਰੀ, ਚੋਣ ਕਮਿਸ਼ਨ ਸਾਹਿਬ ਵੱਲੋਂ ਇੱਕ ਵਾਰੀ ਤੁਹਾਨੂੰ ਆਪਣੇ ਨੁਮਾਇੰਦੇ ਦੀ ਚੋਣ ਕਰਨ ਦਾ ਮੌਕਾ ਦਿੱਤਾ ਜਾਂਦਾ। ਔਰ ਉਹ ਮੌਕਾ ਇਸ ਕਰਕੇ ਦਿੱਤਾ ਜਾਂਦਾ ਵੀ ਤੁਸੀਂ ਆਪਣੀ ਸੂਝ-ਬੂਝ ਨਾਲ, ਆਪਣੀ ਜੋ ਵੀ ਸਿਆਣਪ ਦੇ ਨਾਲ, ਆਪਣੀ ਸਾਰੀ ਕਹਿ ਮਤਲਬ ਵੀ ਸਮਝਦਾਰੀ ਦੇ ਨਾਲ ਬੰਦੇ ਦੀ ਚੋਣ ਕਰੋ।